ਹੈਲੋ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel needletasks ਦੇ ਵਿੱਚ। ਆਓ ਫਿਰ ਹਾਜ਼ਰ ਹਾਂ ਇੱਕ ਹੋਰ ਨਵੇਂ ਡਿਜ਼ਾਈਨ ਦੇ ਨਾਲ। ਸਭ ਤੋਂ ਪਹਿਲਾਂ ਆਪਾਂ ਬੇਸ ਤਿਆਰ ਕਰ ਲੈਂਦੇ ਹਾਂ ਤਾਂ ਕਿ ਉਹ ਸੁੱਕ ਜਾਵੇ ਜਦੋਂ ਨੂੰ ਆਪਾਂ ਰੰਗ ਭਰਨੇ ਨੇ ਇਹਦੇ ਵਿੱਚ। ਤਾਂ ਵਾਈਟ ਕਲਰ ਦੇ ਨਾਲ ਆਪਾਂ ਬੇਸ ਤਿਆਰ ਕਰ ਲੈਣਾ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਰੰਗ ਭਰਾਂਗੇ। ਠੀਕ ਹੈ ਜੀ। ਇਹ ਜਿਹੜਾ ਡਿਜ਼ਾਈਨ ਆ, ਇਹ ਤੁਸੀਂ ਦੇਖਿਆ ਹੋਣਾ, ਜ਼ਿਆਦਾਤਰ ਐਮਬ੍ਰੋਇਡਰੀ ਕੀਤਾ ਹੋਇਆ ਤੁਹਾਨੂੰ ਮਿਲੇਗਾ। ਕਾਫੀ ਚੱਲਿਆ ਸੀ ਪਿੱਛੇ ਜਿਹੇ ਡਿਜ਼ਾਈਨ, ਜਦੋਂ ਮਤਲਬ ਘੇਰੇ ਦੇ ਦੋਨੋਂ ਸਾਈਡਾਂ ਤੇ ਕਾਰਨਰ ਤੇ ਇਹ ਡਿਜ਼ਾਈਨ ਪਵਾਇਆ ਗਿਆ, ਬਹੁਤ ਜ਼ਿਆਦਾ ਚੱਲਿਆ ਸੀ, ਬਹੁਤ ਫੇਮਸ ਹੋਇਆ ਸੀ। ਮਤਲਬ ਤੁਹਾਨੂੰ ਸੋਸ਼ਲ ਮੀਡੀਆ ਤੇ ਆਰਾਮ ਨਾਲ ਇਹ ਡਿਜ਼ਾਈਨ ਆ ਜਿਹੜਾ ਮਿਲ ਜੂਗਾ, ਹੁਣ ਵੀ ਹੋ ਸਕਦਾ ਮਿਲ ਜਾਵੇ। ਤੇ ਉਹ ਇਹ ਡਿਜ਼ਾਈਨ ਹੁਣ ਆਪਾਂ ਰੰਗਾਂ ਦੇ ਨਾਲ ਤਿਆਰ ਕਰਾਂਗੇ। ਪਹਿਲਾਂ ਇਹ ਜ਼ਿਆਦਾਤਰ ਐਮਬ੍ਰੋਇਡਰੀ ਕੀਤਾ ਹੋਇਆ ਹੀ ਸਾਨੂੰ ਮਿਲਿਆ ਸੀਗਾ, ਜਿੱਥੋਂ ਵੀ ਮਿਲਦਾ, ਮਤਲਬ ਆਪਾਂ ਦੇਖਿਆ ਹਰੇਕ ਸੂਟ ਤੇ ਇਹ ਐਮਬ੍ਰੋਇਡਰੀ ਨਾਲ ਤਿਆਰ ਕੀਤਾ ਹੋਇਆ ਮਿਲਿਆ ਸੀ। ਹੁਣ ਆਪਾਂ ਨੂੰ ਇਹ ਡਿਜ਼ਾਈਨ ਆ ਜਿਹੜਾ ਆਪਾਂ ਰੰਗਾਂ ਦੇ ਨਾਲ ਤਿਆਰ ਕਰਾਂਗੇ। ਸਭ ਤੋਂ ਪਹਿਲਾਂ ਬੇਸ ਤਿਆਰ ਕੀਤਾ, ਫਿਰ ਬਰਾਊਨ ਕਲਰ ਦੇ ਨਾਲ ਆਪਾਂ ਡੰਡੀਆਂ ਬਣਾ ਲੈਣੀਆਂ ਨੇ ਬਿਲਕੁਲ ਹਲਕੇ ਹੱਥਾਂ ਦੇ ਨਾਲ। 0 number brush, same pattern use ਕਰ ਰਹੇ ਹਾਂ ਆਪਾਂ, ਤੇ ਆਰਾਮ ਦੇ ਨਾਲ ਤੁਸੀਂ ਡੰਡੀਆਂ ਬਣਾ ਲੈਣੀਆਂ ਨੇ। ਉਸ ਤੋਂ ਬਾਅਦ ਆਪਾਂ ਹਰੇ ਰੰਗ ਦੇ ਨਾਲ ਪੱਤੀਆਂ ਬਣਾਵਾਂਗੇ। ਇੰਨਾ ਕੁ ਪ੍ਰੋਸੈਸ ਆ ਜਿਹੜਾ ਆਪਣਾ, ਇਹ ਹਰੇਕ ਵੀਡੀਓ ਦੇ ਵਿੱਚ ਲਗਭਗ ਰਿਪੀਟ ਹੁੰਦਾ ਹੈ। ਜੇ ਤੁਹਾਨੂੰ ਆ ਗਿਆ ਬਣਾਉਣਾ ਤਾਂ ਤੁਸੀਂ ਇਹ ਇੰਨਾ ਜਿਹੜਾ ਡਿਜ਼ਾਈਨ ਆ ਸਕਿਪ ਕਰ ਸਕਦੇ ਹੋ। ਜੇ ਹਾਲੇ ਵੀ ਤੁਹਾਨੂੰ ਕੋਈ ਥੋੜ੍ਹੀ ਬਹੁਤ ਦਿੱਕਤ ਹੈਗੀ ਹੈ ਤਾਂ ਬੇਸ਼ੱਕ ਤੁਸੀਂ ਦੇਖ ਲਿਆ ਕਰੋ। ਇਹ ਪੈਟਰਨ ਆ ਜਿਹੜਾ ਮੈਂ ਵੈਸੇ ਵੀ ਥੋੜ੍ਹਾ ਜਿਹਾ ਹੁਣ ਵੀਡੀਓ ਤੇਜ਼ ਕਰ ਦਿੰਦੀ ਹਾਂ, ਕਿਉਂਕਿ ਮੈਨੂੰ ਲੱਗਦਾ ਵੀ ਤੁਹਾਨੂੰ ਇੰਨਾ ਕੁ ਤੇ ਆ ਗਿਆ ਹੋਣਾ ਹੁਣ ਤੱਕ। ਗ੍ਰੀਨ ਕਲਰ ਦੇ ਨਾਲ ਆਪਾਂ ਸੇਮ ਉਸੇ ਪ੍ਰੋਸੈਸ ਦੇ ਨਾਲ ਪੱਤੀਆਂ ਭਰਨੀਆਂ। ਹੁਣ ਆਪਾਂ ਕੁਛ ਕੁ ਕਾਫੀ ਵੀਡੀਓ ਹੋ ਗਈਆਂ ਵੈਸੇ, ਨੈਕਸਟ ਆਪਾਂ ਕੋਸ਼ਿਸ਼ ਕਰਾਂਗੇ ਕਿ ਕੁਛ ਨਾ ਕੁਛ ਹੋਰ ਟਰਾਈ ਕਰੀਏ ਨਾਲ ਨਾਲ, ਕਿਉਂਕਿ ਹੁਣ ਆਪਾਂ ਬਿਲਕੁਲ ਸਿੰਪਲੀ ਡਿਜ਼ਾਈਨ ਨੂੰ ਫਿਲ ਕਰਨ ਤੱਕ ਹੀ ਸੀਮਤ ਆ ਹਾਲੇ, ਕਿਉਂਕਿ ਇਹ ਵੀ ਜ਼ਰੂਰੀ ਸੀ, ਫਿਲਿੰਗ ਆਉਣੀ ਵੀ ਬਹੁਤ ਜ਼ਰੂਰੀ ਸੀ। ਇਸ ਲਈ ਆਪਾਂ ਕੁਛ ਟਾਈਮ ਆ ਜਿਹੜਾ ਸਿਰਫ ਫਿਲਿੰਗ ਤੇ ਹੀ ਲਗਾਇਆ ਏ। ਅੱਗੇ ਆਪਾਂ ਥੋੜ੍ਹੀ ਥੋੜ੍ਹੀ ਇੰਪਰੂਵਮੈਂਟ ਕਰਨ ਦੀ ਕੋਸ਼ਿਸ਼ ਕਰਾਂਗੇ, ਕੁਛ ਨਾ ਕੁਛ ਐਕਸਪੈਰੀਮੈਂਟ ਕਹਿ ਲਓ, ਕੁਛ ਨਾ ਕੁਛ ਨਵਾਂ ਟਰਾਈ ਕਰਾਂਗੇ। ਫਿਲਹਾਲ ਆਪਾਂ ਇੱਕ ਦੋ ਡਿਜ਼ਾਈਨ ਹੋਰ ਦੇਖਦੇ ਹਾਂ, ਇੱਦਾਂ ਹੀ ਬਣਾ ਲਈਏ, ਫਿਰ ਉਸ ਤੋਂ ਬਾਅਦ ਕੋਈ ਨਾ ਕੋਈ ਆਪਾਂ ਸ਼ੇਡਿੰਗ ਸ਼ੁਰੂ ਕਰ ਲਈਏ ਜਾਂ ਕੁਛ ਵੀ ਇੱਦਾਂ ਦਾ ਟਰਾਈ ਕਰਨ ਦੀ ਕੋਸ਼ਿਸ਼ ਕਰਾਂਗੇ ਆਪਾਂ। ਫਿਲਹਾਲ ਆਪਾਂ ਪੱਤੀਆਂ ਫਿਲ ਕਰ ਲੈਣੀਆਂ ਨੇ ਗ੍ਰੀਨ ਕਲਰ ਦੇ ਨਾਲ। ਸੇਮ ਹੀ ਪ੍ਰੋਸੈਸ ਹੈ, ਲਗਭਗ ਇਹੀ ਪੱਤੀਆਂ ਆਪਾਂ ਫਿਲਹਾਲ ਯੂਜ਼ ਕਰ ਰਹੇ ਹਾਂ ਹਰੇਕ ਡਿਜ਼ਾਈਨਾਂ ਦੇ ਵਿੱਚ, ਕਿਉਂਕਿ ਬਿਲਕੁਲ ਸਿੰਪਲ ਹੈ। ਅੱਗੇ ਅੱਗੇ ਆਪਾਂ ਹੋਰ ਦੇਖ ਲਾਂਗੇ ਕੀ ਕੀ ਡਿਜ਼ਾਈਨ ਬਣਾਉਣਾ ਹੈ। ਤਾਂ ਮਜੈਂਟਾ ਕਲਰ ਮੈਂ ਫੁੱਲ ਬਣਾਉਣ ਲਈ ਯੂਜ਼ ਕੀਤਾ ਹੈ। ਤੁਸੀਂ ਜਿਹੜਾ ਮਰਜ਼ੀ ਯੂਜ਼ ਕਰ ਲਿਓ ਕਲਰ ਆਪਣੇ ਅਕੋਰਡਿੰਗ ਤੇ ਆਪਣੀ ਮੈਚਿੰਗ ਦੇ ਹਿਸਾਬ ਦੇ ਨਾਲ। ਠੀਕ ਹੈ ਜੀ, ਬਿਲਕੁਲ ਹਲਕੇ ਹੱਥਾਂ ਦੇ ਨਾਲ 2 ਨੰਬਰ ਬ੍ਰਸ਼ ਵੀ ਯੂਜ਼ ਕਰ ਸਕਦੇ ਹਾਂ, ਕਿਉਂਕਿ ਪੱਤੀਆਂ ਥੋੜ੍ਹੀਆਂ ਜਿਹੀਆਂ ਠੀਕ ਹੈ ਸਾਈਜ਼ ਦੀਆਂ, ਮਤਲਬ ਜ਼ਿਆਦਾ ਛੋਟੀਆਂ ਨਹੀਂ ਹੈਗੀਆਂ, ਤਾਂ 2 ਨੰਬਰ ਬ੍ਰਸ਼ ਵੀ ਚੱਲ ਜਾਏਗਾ ਤੇ 0 ਨੰਬਰ ਵੀ। ਜ਼ਿਆਦਾਤਰ ਆਪਾਂ ਹੁਣ ਤੱਕ ਇਹੀ ਯੂਜ਼ ਕੀਤਾ। ਅੱਗੇ ਆਪਾਂ ਰਿਕੁਆਇਰਮੈਂਟ ਦੇ ਹਿਸਾਬ ਨਾਲ ਬ੍ਰਸ਼ ਆ ਜਿਹੜਾ ਚੇਂਜ ਕਰ ਲਵਾਂਗੇ। ਫਿਲਹਾਲ ਮੈਨੂੰ ਲੱਗਦਾ ਕੋਈ ਮਤਲਬ ਇਹ ਬ੍ਰਸ਼ ਆ ਜਿਹੜੇ ਆਪਣੇ ਹੱਥ ਲੱਗ ਗਏ ਨੇ। ਅਗਰ ਥੋੜ੍ਹੀ ਬਹੁਤ ਹਾਲੇ ਵੀ ਪ੍ਰੋਬਲਮ ਆ ਤਾਂ ਤੁਸੀਂ ਹੋਰ ਪ੍ਰੈਕਟਿਸ ਕਰ ਲਿਓ। ਤਾਂ ਇੱਦਾਂ ਹੀ ਆਪਾਂ ਹਲਕੇ ਹੱਥਾਂ ਦੇ ਨਾਲ ਸਾਰੇ ਫੁੱਲ ਨੇ ਜਿਹੜੇ ਉਹ ਰੰਗ ਦੇ ਨਾਲ ਭਰ ਲੈਣੇ ਨੇ। ਠੀਕ ਹੈ ਜੀ, ਸਾਰੀਆਂ ਫੁੱਲ ਦੀਆਂ ਪੱਤੀਆਂ ਜਿਹੜੀਆਂ ਹਲਕੇ ਹੱਥਾਂ ਦੇ ਨਾਲ। ਜੇ ਥੋੜ੍ਹਾ ਜਿਹਾ ਲਾਈਟ ਲੱਗਦਾ ਤਾਂ ਤੁਸੀਂ ਥੋੜ੍ਹਾ ਜਿਹਾ ਜ਼ਿਆਦਾ ਕਲਰ ਯੂਜ਼ ਕਰ ਲਿਓ, ਉਹਦੇ ਨਾਲ ਥੋੜ੍ਹਾ ਜਿਹਾ ਮਤਲਬ ਜ਼ਿਆਦਾ ਡਾਰਕ ਲੱਗੇਗਾ ਕਲਰ ਦੇਖਣ ਨੂੰ। ਹੁਣ ਵੈਸੇ ਲਾਈਟ ਲੱਗ ਰਿਹਾ ਪਰ ਠੀਕ ਲੱਗ ਰਿਹਾ ਮੇਰੇ ਹਿਸਾਬ ਨਾਲ। ਤੇ ਇੱਦਾਂ ਹੀ ਆਪਾਂ ਇੱਕ ਇੱਕ ਕਰਕੇ ਸਾਰੇ ਫੁੱਲ ਨੇ ਜਿਹੜੇ ਭਰ ਲਵਾਂਗੇ। ਇਸ ਡਿਜ਼ਾਈਨ ਦੀਆਂ ਜੇ ਤਾਂ ਤੁਸੀਂ ਦੋਨੋਂ ਹੀ ਲਾਈਨਾਂ ਫੁੱਲਾਂ ਦੀਆਂ ਸੇਮ ਸੇਮ ਰੱਖਣੀਆਂ ਤਾਂ ਸੇਮ ਰੱਖ ਲਿਓ। ਮੈਂ ਦੂਸਰਾ ਕਲਰ ਯੂਜ਼ ਕਰ ਰਹੀ ਹਾਂ ਦੂਸਰੀ ਲਾਈਨ ਫੁੱਲਾਂ ਦੀ ਬਣਾਉਣ ਵਾਸਤੇ ਬਲੂ ਕਲਰ ਯੂਜ਼ ਕੀਤਾ। ਜੇ ਤੁਸੀਂ ਕੋਈ ਹੋਰ ਕਲਰ ਯੂਜ਼ ਕਰਨਾ ਉਹ ਵੀ ਕਰ ਲਿਓ, ਜਾਂ ਤੁਸੀਂ ਇੱਕ ਹੀ ਕਲਰ ਦੋਨਾਂ ਲਾਈਨਾਂ ਲਈ ਯੂਜ਼ ਕਰਨਾ ਤਾਂ ਉਹ ਵੀ ਠੀਕ ਹੈ। ਦੋ ਲਾਈਨਾਂ ਨੇ ਆਪਣੇ ਕੋਲੇ ਫੁੱਲਾਂ ਦੀਆਂ, ਤੁਸੀਂ ਦੇਖ ਸਕਦੇ ਹੋ ਇਸ ਡਿਜ਼ਾਈਨ ਦੇ ਵਿੱਚ। ਤਾਂ ਸੇਮ ਰੱਖਣੀ ਹੈ ਤਾਂ ਵੀ ਠੀਕ ਹੈ, ਇੱਕ ਹੀ ਕਲਰ ਬੇਸ ਆ ਜਿਹੜਾ ਉਹਨੂੰ ਲਾਈਟ ਡਾਰਕ ਯੂਜ਼ ਕਰਨਾ ਉਹ ਵੀ ਠੀਕ ਰਹੇਗਾ, ਤੇ ਦੋ ਡਿਫਰੈਂਟ ਕਲਰ ਯੂਜ਼ ਕਰਨੇ ਆ ਤਾਂ ਇਹ ਵੀ ਮੇਰੇ ਹਿਸਾਬ ਨਾਲ ਠੀਕ ਹੈ। ਤਾਂ ਇੱਥੇ ਆਪਾਂ ਦੋਨੋਂ ਕਲਰ ਜਿਹੜੇ ਡਿਫਰੈਂਟ ਯੂਜ਼ ਕਰ ਰਹੇ ਹਾਂ, ਇਹ ਵੀ ਸੇਮ ਹੀ ਪ੍ਰੋਸੈਸ ਰਹੇਗਾ ਆਪਣਾ, ਉੱਦਾਂ ਹੀ ਇਹਨੂੰ ਵੀ ਸਿੰਪਲੀ ਤੁਸੀਂ ਫਿਲ ਕਰ ਲੈਣਾ ਹੈ। ਆਰਾਮ ਨਾਲ ਕਰਿਓ, ਕਾਹਲੀ ਨਹੀਂ ਕਰਨੀ, ਕਲਰ ਨੂੰ ਧਿਆਨ ਦੇ ਨਾਲ ਫਿਲ ਕਰਨਾ ਹੈ। ਠੀਕ ਹੈ ਜੀ।
ਫੁੱਲ ਆਪਣੇ ਤਿਆਰ ਨੇ, ਹੁਣ ਆਪਾਂ ਸੈਂਟਰ ਫਿਲ ਕਰਨਾ ਹੈ ਇਹਨਾਂ ਦਾ। ਸੈਂਟਰ ਤੁਸੀਂ ਕੋਈ ਵੀ ਅਲੱਗ ਕਲਰ ਨਾਲ ਫਿਲ ਕਰ ਸਕਦੇ ਹੋ ਜਾਂ ਫਿਰ ਇੱਕ ਦੂਸਰੇ ਦੇ ਨਾਲ ਹੀ, ਜਿਵੇਂ ਬਲੂ 'ਚ ਪਿੰਕ ਕਰਤਾ, ਪਿੰਕ 'ਚ ਬਲੂ ਕਰਤਾ। ਤਾਂ ਆਪਾਂ ਇਸ ਤੋਂ ਬਾਅਦ ਇਹਦੀ ਆਊਟਲਾਈਨਿੰਗ ਕਰ ਦੇਣੀ ਆ। ਆਊਟਲਾਈਨਿੰਗ ਵੈਸੇ ਤਾਂ ਆਪਸ਼ਨਲ ਹੈ, ਇੱਦਾਂ ਵੀ ਸੋਹਣਾ ਲੱਗਦਾ, ਪਰ ਇਹਦੇ ਨਾਲ ਥੋੜ੍ਹੀ ਫਿਨਿਸ਼ਿੰਗ ਜਿਹੀ ਦਿੱਤੀ ਜਾਂਦੀ ਹੈ। ਸਟਾਰਟਿੰਗ 'ਚ ਆਪਾਂ ਆਊਟਲਾਈਨਿੰਗ ਯੂਜ਼ ਕਰ ਰਹੇ ਹਾਂ, ਵੈਸੇ ਹਰੇਕ ਡਿਜ਼ਾਈਨ 'ਚ ਜ਼ਰੂਰਤ ਵੀ ਨਹੀਂ ਹੈ। ਤਾਂ ਇੱਥੇ ਮੈਂ ਬਲੂ ਕਲਰ ਦੇ ਨਾਲ ਪਿੰਕ ਫੁੱਲਾਂ ਦੀ ਡਿਜ਼ਾਈਨਿੰਗ ਕਰ ਰਹੀ ਹਾਂ। ਜੇ ਤੁਸੀਂ ਦੋਨਾਂ ਦੀ ਕੋਈ ਅਲੱਗ ਡਿਫਰੈਂਟ ਕਲਰ ਦੇ ਨਾਲ ਆਊਟਲਾਈਨਿੰਗ ਕਰਨੀ ਹੈ ਤਾਂ ਉਹ ਵੀ ਠੀਕ ਰਹੇਗਾ। ਜੇ ਇੱਦਾਂ ਕਰਨਾ ਕਿ ਪਿੰਕ ਦੀ ਬਲੂ ਨਾਲ, ਬਲੂ ਦੀ ਪਿੰਕ ਨਾਲ, ਤਾਂ ਇਹ ਵੀ ਠੀਕ ਹੈ। ਠੀਕ ਹੈ ਜੀ। ਤਾਂ ਇਹ ਮੈਂ ਗੋਲਡਨ ਜਿਹੜਾ ਕਲਰ ਨਾਲ ਆਪਾਂ ਡੰਡੀ ਬਣਾਈ ਹੈ, ਗੋਲਡਨ ਬਰਾਊਨ ਕਲਰ ਹੈ, ਉਹਦੇ ਨਾਲ ਆਊਟਲਾਈਨਿੰਗ ਕਰ ਰਹੀ ਹਾਂ ਬਲੂ ਦੀ, ਤੇ ਪਿੰਕ ਦੀ ਆਪਾਂ ਬਲੂ ਨਾਲ ਕੀਤੀ ਸੀ। ਇਹ ਸੋਹਣਾ ਲੱਗ ਰਿਹਾ ਵੈਸੇ, ਹੋ ਸਕਦਾ ਵੀਡੀਓ ਵਿੱਚ ਚੰਗੀ ਤਰ੍ਹਾਂ ਤੁਹਾਨੂੰ ਨਾ ਦਿਖ ਰਿਹਾ ਹੋਵੇ, ਪਰ ਬਹੁਤ ਸੋਹਣਾ ਲੱਗਿਆ ਵੈਸੇ ਜਦੋਂ ਆਪਾਂ ਇਹਦੀ ਆਊਟਲਾਈਨਿੰਗ ਕੀਤੀ ਹੈ। ਐਕਚੁਅਲ ਦੇ ਵਿੱਚ ਅੱਛਾ ਲੱਗ ਰਿਹਾ ਸੀ, ਇਸ ਲਈ ਆਪਾਂ ਇਹ ਕਲਰ ਯੂਜ਼ ਕਰ ਲਿਆ। ਠੀਕ ਹੈ, ਇਹਦੀ ਜਗ੍ਹਾ ਤੁਸੀਂ ਜਿਹੜਾ ਮਰਜ਼ੀ ਕਲਰ ਕੰਬੀਨੇਸ਼ਨ, ਤੁਹਾਡਾ ਆਪਣੀ ਚੋਇਸ ਆ, ਜੇ ਜਿੱਦਾਂ ਦਾ ਤੁਹਾਨੂੰ ਅੱਛਾ ਲੱਗਦਾ ਉਹ ਯੂਜ਼ ਕਰ ਸਕਦੇ ਹੋ। ਇਹ ਆਪਣਾ ਡਿਜ਼ਾਈਨ ਬਹੁਤ ਹੀ ਸੋਹਣਾ ਜਿਹਾ ਤਿਆਰ ਹੋ ਗਿਆ। ਤਾਂ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ। Bye bye.